ਹਾਂਜੀ ਸੰਗਤ ਜੀ, ਆਪਾਂ ਪਿਛਲੇ ਐਪੀਸੋਡਾਂ ਦੇ ਵਿੱਚ ਗੱਲ ਕੀਤੀ ਕਿ ਉਸ ਸਮੇਂ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੰਨੀ ਜ਼ਿਆਦਾ ਮਜ਼ਬੂਤ ਸੀ ਕਿ ਜਿਹੜੇ ਕਹਿੰਦੇ ਕਹਾਉਂਦੇ ਅਕਾਲੀ ਆਗੂ ਸੀ, ਜੇ ਉਹ ਕੋਈ ਕੁਤਾਹੀ ਕਰਦੇ ਸੀ ਤਾਂ ਉਹਨਾਂ ਦੇ ਖਿਲਾਫ ਸਖਤ ਸਟੈਂਡ ਲੈਂਦੀ ਸੀ। ਨੌ ਮਾਰਚ ਉੱਨੀ ਸੌ ਤੀਹ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਵਿਸ਼ੇਸ਼ ਮਤਾ ਲੈ ਕੇ ਆਂਦਾ ਸਰਦਾਰ ਬਹਾਦਰ ਮਹਿਤਾਬ ਸਿੰਘ ਦੇ ਖਿਲਾਫ ਕਿ ਉਹ ਹੁਣ ਪੰਥ ਦਾ ਵਿਸ਼ਵਾਸ ਪਾਤਰ ਨਹੀਂ ਰਿਹਾ, ਸੰਗਤਾਂ ਉਹਦੇ ਤੋਂ ਸੁਚੇਤ ਰਹਿਣ, ਖਬਰਦਾਰ ਰਹਿਣ ਤੇ ਉਹਦੇ ਤੇ ਵਿਸ਼ਵਾਸ ਨਾ ਕਰਨ। ਉਹਦਾ ਕਾਰਨ ਸੀ ਸਰਦਾਰ ਬਹਾਦਰ ਮਹਿਤਾਬ ਸਿੰਘ ਨੇ ਇੱਕ ਤਾਂ ਪੰਥ ਦੇ ਵਿੱਚ ਫੁੱਟ ਪਾਉਣ ਦੀ ਕੋਸ਼ਿਸ਼ ਕੀਤੀ, ਉਹਨੇ ਜਾਤ ਪਾਤ 'ਤੇ ਆਧਾਰਿਤ ਰਾਜਨੀਤੀ ਕਰਨੀ ਸ਼ੁਰੂ ਕੀਤੀ, ਉਹਨੇ ਨਾਮ ਧਰੀਕ ਸ਼੍ਰੋਮਣੀ ਗੁਰਦੁਆਰਾ ਅਕਾਲੀ ਦਲ ਪਾਰਟੀ ਬਣਾ ਲਈ, ਉਹਨੇ ਸੁਧਾਰ ਪਾਰਟੀ ਤੇ ਪ- ਪਟਿਆਲਾ ਪਾਰਟੀ ਨਾਲ ਮਿਲ ਕੇ ਪੰਥ ਦੀ ਪਿੱਠ ਵਿੱਚ ਛੁਰਾ ਮਾਰਿਆ, ਪੰਥ ਦੇ ਵਿੱਚ ਉਹਨੇ ਫੁੱਟ ਪਾਉਣ ਦੀ ਕੋਸ਼ਿਸ਼ ਕੀਤੀ। ਸਭ ਤੋਂ ਵੀ ਵਿਸ਼ੇਸ਼ ਗੱਲ ਜਿਹੜੀ ਉਹਨੇ ਕੀਤੀ, ਉਸ ਸਮੇਂ ਜਥੇਦਾਰ ਖੜਗ ਸਿੰਘ ਨੇ ਇਹ ਐਲਾਨ ਕੀਤਾ ਸੀ ਕਿ ਉਹ ਜਿਹੜਾ ਵਕੀਲ ਸੀ ਕਰਤਾਰ ਸਿੰਘ, ਉਹ ਮਹੰਤਾਂ ਦੀ ਵਕਾਲਤ ਕਰਦਾ ਹੁੰਦਾ ਸੀ, ਮਹੰਤਾਂ ਦੇ ਜਿੰਨੇ ਕੇਸ ਸੀ ਉਹ ਲੜਦਾ ਹੁੰਦਾ ਸੀ ਕਰਤਾਰ ਸਿੰਘ। ਜਥੇਦਾਰ ਖੜਗ ਸਿੰਘ ਨੇ ਇਹ ਐਲਾਨ ਕੀਤਾ ਸੀ ਕਿ ਜੇ ਉਹਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਮੈਂਬਰ ਲਿਆ ਗਿਆ ਜਾਂ ਉਹਨੂੰ ਕਿਸੇ ਵੀ ਥਾਂ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂਬਰ ਬਣਨ ਲਈ ਖੜ੍ਹਾ ਕੀਤਾ ਗਿਆ, ਤਾਂ ਜਥੇਦਾਰ ਖੜਗ ਸਿੰਘ ਨੇ ਐਲਾਨ ਕੀਤਾ ਸੀ ਕਿ ਮੈਂ ਆਪਦਾ ਅਸਤੀਫਾ ਦੇ ਦੂੰਗਾ। ਪਰ ਸਰਦਾਰ ਬਹਾਦਰ ਮਹਿਤਾਬ ਸਿੰਘ ਨੇ ਆਪਦਾ ਜਿਹੜਾ ਉਹਦਾ ਨਾਮ ਧਰੀਕ ਸ਼੍ਰੋਮਣੀ ਗੁਰਦੁਆਰਾ ਅਕਾਲੀ ਦਲ ਸੀ, ਉਹਦੇ ਵੱਲੋਂ ਕਰਤਾਰ ਸਿੰਘ ਨੂੰ ਗੁਰਦੁਆਰਾ ਚੋਣਾਂ ਵਿੱਚ ਖੜ੍ਹਾ ਕੀਤਾ। ਇਹ ਪੰਥ ਨੇ ਬਰਦਾਸ਼ਤ ਨਹੀਂ ਕੀਤਾ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣਾ ਸਖਤ ਤੇ ਸਪਸ਼ਟ ਸਟੈਂਡ ਲੈਂਦਿਆਂ ਨੌ ਮਾਰਚ ਉੱਨੀ ਸੌ ਤੀਹ ਨੂੰ ਉਹਦੇ ਖਿਲਾਫ ਮਤਾ ਲੈ ਕੇ ਆਂਦਾ ਤੇ ਸਰਦਾਰ ਬਹਾਦਰ ਮਹਿਤਾਬ ਸਿੰਘ ਨੂੰ ਸੰਗਤਾਂ ਨੂੰ ਸੁਚੇਤ ਕੀਤਾ ਕਿ ਸੰਗਤਾਂ ਦੇ ਤੋਂ ਖਬਰਦਾਰ ਰਹਿਣ, ਸੁਚੇਤ ਰਹਿਣ, ਇਹ ਹੁਣ ਪੰਥ ਦਾ ਵਿਸ਼ਵਾਸ ਪਾਤਰ ਨਹੀਂ ਰਿਹਾ। ਹਾਂਜੀ ਸੰਗਤ ਜੀ, ਹੁਣ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਪੁਰਾਤਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿਚਲਾ ਫਰਕ ਸਾਨੂੰ ਪੰਦਰਾਂ ਦਸੰਬਰ ਉੱਨੀ ਸੌ ਪੈਂਤੀ ਦੇ ਮਤੇ ਤੋਂ ਵੀ ਮਿਲਦਾ। ਉਸ ਸਮੇਂ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਰਦਾਰ ਖੜਕ ਸਿੰਘ ਅਤੇ ਬਾਬਾ ਜਵਾਲਾ ਸਿੰਘ ਜੀ, ਇਹ ਉਸ ਸਮੇਂ ਦੇਸ਼ ਤੇ ਪੰਥ ਦੀ ਖਾਤਰ ਜੇਲ੍ਹ ਗਏ। ਇਹ ਉੱਨੀ ਸੌ ਪੈਂਤੀ ਦੀ ਗੱਲ ਆ, ਜਦੋਂ ਸਰਦਾਰ ਖੜਕ ਸਿੰਘ ਜਿਹੜੇ ਸਿੱਖ ਲੀਡਰ ਸੀ, ਉਹਨਾਂ ਨੂੰ ਜਦੋਂ ਜੇਲ੍ਹ ਹੋਈ ਤਾਂ ਉਹਨਾਂ ਨੂੰ ਬੀ ਕਲਾਸ ਜੇਲ੍ਹ ਦਿੱਤੀ ਗਈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬੀ ਕਲਾਸ ਜੇਲ੍ਹ ਦੇਣ ਦਾ ਵੀ ਵਿਰੋਧ ਕੀਤਾ, ਵਿਸ਼ੇਸ਼ ਇਕੱਤਰਤਾ ਸੱਦੀ, ਜਨਰਲ ਇਜਲਾਸ ਸੱਦਿਆ, ਮਤਾ ਪਾਇਆ ਤੇ ਉਸ ਸਮੇਂ ਦੀ ਜਿਹੜੀ ਅੰਗਰੇਜ਼ ਹਕੂਮਤ ਸੀ ਉਹਦੇ ਖਿਲਾਫ ਡਟ ਕੇ ਮੋਰਚਾ ਲਾਇਆ ਕਿ ਸਾਡਾ ਜਿਹੜਾ ਅਕਾਲੀ ਆਗੂ ਆ, ਜਿਹੜਾ ਸਾਡਾ ਲੀਡਰ ਆ ਸਰਦਾਰ ਖੜਕ ਸਿੰਘ, ਇਸ ਨੂੰ ਬੀ ਕਲਾਸ ਜੇਲ੍ਹ ਨਹੀਂ ਹੋਣੀ ਚਾਹੀਦੀ, ਇਹਨੂੰ ਏ ਕਲਾਸ ਜੇਲ੍ਹ ਹੋਣੀ ਚਾਹੀਦੀ ਹੈ। ਇਹਨੂੰ ਇਹ ਪੰਥ ਦੀ ਖਾਤਰ ਜੇਲ੍ਹ ਗਿਆ, ਦੇਸ਼ ਦੀ ਖਾਤਰ ਜੇਲ੍ਹ ਗਿਆ ਤੇ ਇਹਦਾ ਜਿਹੜਾ ਬਣਦਾ ਸਤਿਕਾਰ, ਜਿਹੜਾ ਬਣਦਾ ਰੁਤਬਾ ਉਹ ਏ ਕਲਾਸ ਜੇਲ੍ਹ ਦਾ। ਬੀ ਕਲਾਸ ਜੇਲ੍ਹ ਦਾ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਖਤ ਸਟੈਂਡ ਲਿਆ ਤੇ ਵਿਰੋਧ ਕੀਤਾ। ਤੇ ਜਿਹੜੀ ਹੁਣ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਉਹ ਬੰਦੀ ਸਿੰਘਾਂ ਦੀ ਰਿਹਾਈ ਲਈ ਕੀ ਕਰ ਰਹੀ ਆ, ਉਹ ਪੰਥ ਤੇ ਕੌਮ ਦੇ ਸਾਰਾ ਕੁਝ ਸਾਹਮਣੇ ਆ। ਤਿੰਨ ਜੁਲਾਈ ਉੱਨੀ ਸੌ ਅਠੱਤੀ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੇ ਪ੍ਰਧਾਨ ਮਾਸਟਰ ਤਾਰਾ ਸਿੰਘ ਦੇ ਹੱਕ ਵਿੱਚ ਵਿਸ਼ੇਸ਼ ਇਕੱਤਰਤਾ ਸੱਦੀ ਤੇ ਇੱਕ ਵਿਸ਼ੇਸ਼ ਮਤਾ ਪਾਇਆ, ਕਿਉਂਕਿ ਉਦੋਂ ਸ਼ਹੀਦਗੰਜ ਦਾ ਮਾਮਲਾ ਚੱਲ ਰਿਹਾ ਸੀ ਤੇ ਮਾਸਟਰ ਤਾਰਾ ਸਿੰਘ ਤੇ ਅੰਗਰੇਜ਼ ਹਕੂਮਤ ਨੇ ਬਹੁਤ ਹੀ ਦਬਾਅ ਪਾਇਆ, ਧਮਕੀਆਂ ਦਿੱਤੀਆਂ, ਲਾਲਚ ਦਿੱਤੇ। ਜਦੋਂ ਮਾਸਟਰ ਤਾਰਾ ਸਿੰਘ ਕਿਸੇ ਵੀ ਧਮਕੀਆਂ, ਲਾਲਚ ਤੇ ਦਬਾਅ ਵਿੱਚ ਨਾ ਆਏ ਤਾਂ ਸਰਦਾਰ ਸਾਹਿਬ ਖਜਾਨ ਸਿੰਘ ਵੱਲੋਂ ਦਾਅਵਾ ਮਾਸਟਰ ਤਾਰਾ ਸਿੰਘ ਤੇ ਕਰ ਦਿੱਤਾ ਗਿਆ। ਉਸ ਸਮੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦਾ ਆਰੰਭ ਹੋਣ ਜਾ ਰਿਹਾ ਸੀ ਤਾਂ ਅੰਗਰੇਜ਼ ਸਰਕਾਰ ਨੇ ਸਰਦਾਰ ਸਾਹਿਬ ਖਜਾਨ ਸਿੰਘ ਵੱਲੋਂ ਮਾਸਟਰ ਤਾਰਾ ਸਿੰਘ ਤੇ ਦੀਵਾਨੀ ਦਾਅਵਾ ਕਰ ਦਿੱਤਾ। ਦੀਵਾਨੀ ਦਾਅਵੇ ਦਾ ਕੇਸ ਚੱਲਿਆ, ਪਰ ਜਦੋਂ ਮਾਸਟਰ ਤਾਰਾ ਸਿੰਘ ਫਿਰ ਵੀ ਕਿਸੇ ਦਬਾਅ ਵਿੱਚ ਨਾ ਆਏ ਤਾਂ ਸਰਦਾਰ ਸਾਹਿਬ ਖਜਾਨ ਸਿੰਘ ਵੱਲੋਂ ਦੁਬਾਰਾ ਦਰਖਾਸਤ ਲੈ ਕੇ ਮਾਸਟਰ ਤਾਰਾ ਸਿੰਘ ਤੇ ਫੌਜਦਾਰੀ ਕੇਸ ਚਲਾ ਦਿੱਤਾ ਗਿਆ। ਜਦੋਂ ਫੌਜਦਾਰੀ ਕੇਸ ਚਲਾਇਆ ਗਿਆ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਖਤ ਸਟੈਂਡ ਲਿਆ, ਬਕਾਇਦਾ ਉਹਦਾ ਮਤਾ ਪਾਇਆ ਤੇ ਉਸ ਕੇਸ ਦੀ ਪੈਰਵਾਈ ਕੀਤੀ ਤੇ ਮਾਸਟਰ ਤਾਰਾ ਸਿੰਘ ਦੇ ਆਪਦੇ ਪ੍ਰਧਾਨ ਦੇ ਨਾਲ ਉਹ ਹਿੱਕ ਡਾਹ ਕੇ ਖੜ੍ਹੇ। ਦੋ ਮਾਰਚ ਉੱਨੀ ਸੌ ਉਣੰਜਾ ਨੂੰ ਮਾਸਟਰ ਤਾਰਾ ਸਿੰਘ ਦੇ ਸਾਥੀਆਂ ਨੇ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਤੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੁਰਾਤਨ ਮਰਿਆਦਾ ਨੂੰ ਭੰਗ ਕੀਤਾ, ਬੁਰਛਾਗਰਦੀ ਦੀਆਂ ਘਟਨਾਵਾਂ ਕੀਤੀਆਂ। ਇਸ ਦੇ ਵਿਰੁੱਧ ਵਿੱਚ ਚਾਰ ਮਾਰਚ ਉੱਨੀ ਸੌ ਉਣੰਜਾ ਨੂੰ ਤੁਰੰਤ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅੰਤਰਿਮ ਕਮੇਟੀ ਦੀ ਇਕੱਤਰਤਾ ਸੱਦੀ ਤੇ ਮਤਾ ਪਾਇਆ ਤੇ ਤਾਕੀਦ ਕੀਤੀ ਮਾਸਟਰ ਤਾਰਾ ਸਿੰਘ ਨੂੰ ਕਿ ਉਹ ਆਪਣੇ ਸਾਥੀਆਂ ਨੂੰ ਇਹ ਸਖਤ ਸੁਨੇਹਾ ਦੇਣ, ਉਹਨਾਂ ਨੂੰ ਵਰਜਣ ਕਿ ਉਹ ਆਪਣੇ ਰਾਜਸੀ ਮਤਭੇਦਾਂ ਦੀ ਖਾਤਰ ਗੁਰਦੁਆਰਿਆਂ ਦੀ ਆੜ ਨਾ ਲੈਣ, ਗੁਰਦੁਆਰਿਆਂ ਦੀ ਆੜ ਦੇ ਵਿੱਚ ਆਪਦੇ ਰਾਜਸੀ ਨਿਸ਼ਾਨਿਆਂ ਨੂੰ ਸਿੱਧ ਨਾ ਕਰਨ ਤੇ ਉਹਨਾਂ ਨੂੰ ਇਹ ਸਖਤ ਤਾਕੀਦ ਕਰਕੇ ਕਿ ਜੇ ਅਜਿਹਾ ਆਉਣ ਵਾਲੇ ਸਮੇਂ ਦੇ ਵਿੱਚ ਉਹ ਕਰਨਗੇ ਤੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ। ਇਹ ਉਸ ਸਮੇਂ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੇ ਕਹਿੰਦੇ ਕਹਾਉਂਦੇ ਆਗੂਆਂ ਨੂੰ ਸਪਸ਼ਟ ਰੂਪ ਵਿੱਚ ਮਤਾ ਪਾ ਕੇ ਤਾਕੀਦ ਕਰਦੀ ਸੀ, ਸੁਨੇਹਾ ਦਿੰਦੀ ਸੀ ਕਿ ਗੁਰੂ ਘਰਾਂ ਦੀਆਂ ਪਰੰਪਰਾਵਾਂ, ਮਰਿਆਦਾ ਨੂੰ ਇਸੇ ਤਰ੍ਹਾਂ ਬਣਾਈ ਰੱਖਿਆ ਜਾਵੇ ਤੇ ਇਹਨਾਂ ਵਿੱਚ ਕਿਸੇ ਕਿਸਮ ਦਾ ਵਿਘਨ ਨਾ ਪਵੇ। ਸੰਗਤ ਜੀ, ਅਠਾਰਾਂ ਨਵੰਬਰ ਉੱਨੀ ਸੌ ਤਿਹੱਤਰ ਦੇ ਮਤੇ ਤੋਂ ਇੱਕ ਗੱਲ ਤਾਂ ਸਪਸ਼ਟ ਹੁੰਦੀ ਹੈ ਕਿ ਜਿਹੜੀ ਅੰਗਰੇਜ਼ ਸਰਕਾਰ ਦੀ ਨੀਤੀ ਸੀ ਤੇ ਜਿਹੜੀ ਹਿੰਦ ਸਰਕਾਰ ਦੀ, ਭਾਰਤ ਸਰਕਾਰ ਦੀ ਨੀਤੀ ਸੀ, ਉਹ ਬਿਲਕੁਲ ਅੰਗਰੇਜ਼ਾਂ ਦੇ ਨਾਲ ਤੇ ਭਾਰਤ ਸਰਕਾਰ ਦੀ ਨੀਤੀ ਮੇਲ ਖਾਂਦੀ ਸੀ। ਉਦੋਂ ਤੋਂ ਲੈ ਕੇ ਹੁਣ ਤੱਕ ਵਰਤਮਾਨ ਦੋ ਹਜ਼ਾਰ ਪੱਚੀ ਤੱਕ ਪੰਜਾਬ ਸਰਕਾਰ ਤੇ ਭਾਰਤ ਸਰਕਾਰ ਸਿੱਖਾਂ ਨਾਲ ਵਧੀਕੀਆਂ ਕਰਦੀ ਆਈ ਹੈ, ਜਿਹਦੀ ਸਪਸ਼ਟ ਉਦਾਹਰਨ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਉੱਨੀ ਸੌ ਤਿਹੱਤਰ ਦੇ ਵਿੱਚ ਗਿਆਨੀ ਬਖਸ਼ੀਸ਼ ਸਿੰਘ ਜਿਹੜੇ ਜਨਰਲ ਸਕੱਤਰ ਸੀ ਯੂਕੇ ਅਕਾਲੀ ਦਲ ਦੇ, ਪੰਜਾਬ ਸਰਕਾਰ ਨੇ ਉਦੋਂ ਉਹਨਾਂ ਦੀ ਨਜ਼ਰਬੰਦੀ ਇੱਕ ਹਫ਼ਤੇ ਲਈ ਹੋਰ ਵਧਾਤੀ। ਇਸ ਕਰਕੇ ਜਦੋਂ ਹੀ ਉਹਨਾਂ ਨੇ ਨਜ਼ਰਬੰਦੀ ਹੋਰ ਵਧਾਈ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਕੱਤਰਤਾ ਸੱਦਣੀ ਪਈ। ਪਰ ਨਾਲ ਹੀ ਦੇਖੋ, ਪੰਜਾਬ ਸਰਕਾਰ ਨਜ਼ਰਬੰਦੀ ਵਧਾਉਂਦੀ ਆ ਤੇ ਭਾਰਤ ਸਰਕਾਰ ਗਿਆਨੀ ਬਖਸ਼ੀਸ਼ ਸਿੰਘ ਨੂੰ ਦੇਸ਼ ਨਿਕਾਲੇ ਦਾ ਹੁਕਮ ਦਿੰਦੀ ਆ ਕਿ ਇਸ ਤੋਂ ਬਾਅਦ ਜਦੋਂ ਨਜ਼ਰਬੰਦੀ ਖਤਮ ਹੋਊਗੀ ਤਾਂ ਗਿਆਨੀ ਬਖਸ਼ੀਸ਼ ਸਿੰਘ ਨੂੰ ਦੇਸ਼ ਨਿਕਾਲਾ ਦਿੱਤਾ ਜਾਊਗਾ ਤੇ ਗਿਆਨੀ ਬਖਸ਼ੀਸ਼ ਸਿੰਘ ਕਦੇ ਵੀ ਭਾਰਤ ਦੇ ਵਿੱਚ ਵਾਪਸ ਨਹੀਂ ਆ ਸਕਦੇ, ਉਹ ਯੂਕੇ ਹੀ ਰਹਿਣਗੇ। ਜਿਵੇਂ ਕਾਲੀਆਂ ਸੂਚੀਆਂ ਹੁਣ ਜਾਰੀ ਹੋਈਆਂ ਵੀ ਆ, ਇਹ ਉੱਨੀ ਸੌ ਤਿਹੱਤਰ ਦੀ ਗੱਲ ਆ ਤੇ ਉਸ ਤੋਂ ਪਹਿਲਾਂ ਸਰਦਾਰ ਸੋਹਣ ਸਿੰਘ ਨੂੰ ਵੀ ਭਾਰਤ ਸਰਕਾਰ ਦੇਸ਼ ਨਿਕਾਲੇ ਦਾ ਹੁਕਮ ਦੇ ਚੁੱਕੀ ਸੀ ਕਿ ਉਹ ਵੀ ਦੇਸ਼ ਵਿੱਚ ਵਾਪਸ ਨਹੀਂ ਆ ਸਕਦੇ। ਵਿਚਾਰ ਇਹ ਕਰਨ ਵਾਲਾ ਇਤਿਹਾਸ ਤੋਂ ਸਾਨੂੰ ਸੇਧ ਇਹ ਮਿਲਦੀ ਆ ਕਿ ਚਾਹੇ ਉਹ ਅੰਗਰੇਜ਼ ਸਰਕਾਰ ਸੀ, ਚਾਹੇ ਉਹ ਭਾਰਤ ਸਰਕਾਰ ਉੱਨੀ ਸੌ ਤਿਹੱਤਰ ਵੇਲੇ ਦੀ ਸੀ, ਚਾਹੇ ਪੰਜਾਬ ਸਰਕਾਰ ਸੀ, ਚਾਹੇ ਅੱਜ ਦੀ ਪੰਜਾਬ ਸਰਕਾਰ ਆ, ਚਾਹੇ ਅੱਜ ਦੀ ਭਾਰਤ ਸਰਕਾਰ ਆ, ਇਹ ਸਿੱਖਾਂ ਨੂੰ ਅਧਿਕਾਰ ਨਹੀਂ ਦਿੰਦੀ, ਸਿੱਖਾਂ ਦੇ ਨਾਲ ਬਦਸਲੂਕੀ ਕਰਦੀ ਆ, ਸਿੱਖਾਂ ਦੇ ਨਾਲ ਵਧੀਕੀਆਂ ਕਰਦੀ ਆ।
ਉੱਨੀ ਸੌ ਤਿਹੱਤਰ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬੜਾ ਸਖਤ ਸਟੈਂਡ ਲਿਆ ਸੀ ਤੇ ਸਰਕਾਰ ਦੇ ਖਿਲਾਫ ਇਸ ਗੱਲ ਦੀ ਅਗਵਾਈ ਵੀ ਕੀਤੀ ਤੇ ਇਸ ਗੱਲ ਦੀ ਪੈਰਵਾਈ ਵੀ ਕੀਤੀ ਕਿ ਗਿਆਨੀ ਬਖਸ਼ੀਸ਼ ਸਿੰਘ, ਜਿਹੜੇ ਕਿ ਜਨਰਲ ਸਕੱਤਰ ਸੀ ਯੂਕੇ ਅਕਾਲੀ ਦਲ ਦੇ, ਉਹਨਾਂ ਦੀ ਨਜ਼ਰਬੰਦੀ ਖਤਮ ਕੀਤੀ ਜਾਵੇ ਤੇ ਜਿਹੜਾ ਉਹਨਾਂ ਦੇ ਖਿਲਾਫ ਭਾਰਤ ਸਰਕਾਰ ਨੇ ਦੇਸ਼ ਨਿਕਾਲੇ ਦਾ ਹੁਕਮ ਦਿੱਤਾ ਉਹ ਵਾਪਸ ਲਿਆ ਜਾਵੇ। ਇਹ ਸਿੱਖਾਂ ਦੇ ਹਿੱਤਾਂ ਦਾ ਘਾਣ ਆ, ਸਿੱਖਾਂ ਦੀਆਂ ਜਿਹੜੀਆਂ ਕੌਮੀ ਭਾਵਨਾਵਾਂ ਉਹਨਾਂ ਦਾ ਘਾਣ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮੇਂ-ਸਮੇਂ ਤੇ ਉਸ ਸਮੇਂ ਬੜੇ ਸਖਤ ਸਟੈਂਡ ਲੈਂਦੀ ਸੀ ਆਪਦੇ ਲੀਡਰਾਂ ਦੇ ਪ੍ਰਤੀ, ਆਪਦੇ ਸਿੱਖਾਂ ਦੇ ਪ੍ਰਤੀ, ਆਪਦੀ ਕੌਮ ਦੇ ਪ੍ਰਤੀ।